ਆਹ ਸੜੇ ਤਾਂ ਬਈ ਇਹ ਜੋੜੀ ਨੂੰ ਦੇਖ ਕੇ ਨਾ ਪਛਤਾਉਂਦੇ ਹੋਣਗੇ ਤੇ ਰੱਬ ਨੂੰ ਮਿਹਣੇ ਮਾਰਦੇ ਹੋਣਗੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਿਹੜੇ ਮਿਹਨਤ ਕਰਦੇ ਹੁੰਦੇ ਨਾ, ਇੱਕ ਨਾ ਇੱਕ ਦਿਨ ਤਰੱਕੀ ਨੂੰ ਪਾ ਲੈਂਦੇ ਨੇ। ਜਿਹੜੇ ਮੋੜਾਂ ਤੇ ਖੜ੍ਹਨ ਵਾਲੇ ਹੁੰਦੇ ਆ, ਉਹਨਾਂ ਨੂੰ ਕੀ ਪਤਾ ਮਿਹਨਤ ਕੀ ਹੁੰਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਇੱਥੋਂ ਪਤਾ ਲੱਗਦਾ ਬਈ ਨਾਨਾ ਨਾਨੀ ਨੂੰ ਕਿੰਨਾ ਚਾਅ ਹੁੰਦਾ ਆਪਣੇ ਦੋਹਤਿਆਂ ਦਾ, ਤੇ ਦੇਖੋ ਆਪਣੇ ਦੋਹਤੇ ਦੇ ਲਈ ਕਿੰਨੀਆਂ ਰੀਝਾਂ ਦੇ ਨਾਲ ਚੀਜ਼ਾਂ ਲਿਆਏ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਿਹੜੀ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ ਨਾ, ਕਦੇ ਵੀ ਬੇਅਰਥ ਨਹੀਂ ਜਾਂਦੀ। ਹੱਕ ਦੀ ਕਮਾਈ ਤਾਂ ਹੁੰਦੀ ਹੈ ਨਾ। ਜਿਹੜੀ ਦੋ ਨੰਬਰ ਦੀ ਕਮਾਈ ਹੁੰਦੀ ਆ, ਉਹ ਦੁੱਗਣੀ ਹੋ ਕੇ ਨਿਕਲਦੀ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਦੋਂ ਮਾਮੇ ਨੇ ਭਾਣਜੇ ਨੂੰ ਪਹਿਲੀ ਵਾਰ ਚੱਕਿਆ ਨਾ, ਤਾਂ ਦੇਖੋ ਯਾਰ, ਮਾਮੇ ਨੇ ਆਪਣੇ ਭਾਣਜੇ ਨੂੰ ਸਗਲੇ ਪਾਏ ਨੇ ਯਾਰ ਹੱਥਾਂ ਦੇ ਵਿੱਚ। ਸੱਚੀ ਆਹ ਹੁੰਦਾ ਯਾਰ ਮੋਹ ਪ੍ਰੇਮ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।